ਸਭ ਤੋਂ ਪਹਿਲਾਂ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ, ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਉਹਨਾਂ ਨੂੰ ਕੋਟ-ਕੋਟ ਪ੍ਰਣਾਮ ਆ ਜੀ। ਤੇ ਲੋ ਜੀ, ਆਪਾਂ ਅੱਜ ਦਾ ਬਲੌਗ ਆ ਜਿਹੜਾ ਸ਼ਾਮ ਤੋਂ ਹੀ ਕਰਦੇ ਹਾਂ ਸਟਾਰਟ। ਇੱਥੇ ਦਾਲ ਬਣਾ ਲਈ ਤੇ ਲਸਣ ਦਾ ਪੇਸਟ ਬਣਾ ਲਿਆ, ਪਿਆਜ਼ ਆਪਾਂ ਛਿੱਲ ਕੇ ਰੱਖ ਲਏ। Sat sri akal ji, Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅਸੀਂ ਸਾਰੇ ਵੀ ਠੀਕ ਆ। I hope ਤੁਸੀਂ ਸਾਰੇ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ, ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਸ਼ਾਮ ਤੋਂ ਬਲੌਗ ਸਟਾਰਟ ਹੋ ਗਿਆ। ਜਿਵੇਂ ਕਿ ਇੱਕ ਬਲੌਗ ਦਾ ਪਹਿਲਾਂ ਮੈਂ ਐਂਡ ਕਰਤਾ ਸੀ, ਦੂਸਰਾ ਜਿਹੜਾ ਹੁਣ ਸਟਾਰਟ ਕਰ ਲਿਆ। ਦਾਲ ਬਣ ਗਈ। ਦਾਲ ਨੂੰ ਮੈਂ ਇੱਕ ਸੀਟੀ ਲਵਾਈ ਆ ਕਿਉਂਕਿ ਭਿਉਂ ਕੇ ਰੱਖੀ ਸੀ, ਉਹਨੂੰ ਇੱਕ ਸੀਟੀ ਲਵਾਈ ਹੈ ਜੀ। ਆਪਾਂ ਹੁਣ ਈਵਨਿੰਗ ਦਾ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਜ ਆਪਣਾ ਹੋਊਗਾ ਸ਼ਾਮ ਦਾ ਹੀ ਬਲੌਗ ਤੁਹਾਡੇ ਨਾਲ ਸ਼ੇਅਰ, ਹੈ ਨਾ। ਉਸ ਤੋਂ ਪਹਿਲਾਂ ਮੈਂ ਸ਼ਰਬਤ ਬਣਾ ਕੇ ਲੈ ਕੇ ਆਈ ਸੀਗੀ। ਸਣੀ ਕਹਿੰਦਾ ਸ਼ਰਬਤ ਪੀਣਾ ਤੇ ਉਹ ਦੇਖ ਰਿਹਾ ਸੀ, ਦੇਖੋ ਕਾਰਟੂਨ। ਉਹਨੂੰ ਕਾਰਟੂਨ ਵਧੀਆ ਲੱਗਦੇ ਨੇ। ਚਲੋ ਜੀ, ਅੱਜ ਦਾ ਬਲੌਗ ਆਪਾਂ ਕਰਦੇ ਹਾਂ ਸਟਾਰਟ। ਜੇਕਰ ਤੁਹਾਨੂੰ ਮੇਰੇ ਬਲੌਗ ਵਧੀਆ ਲੱਗਦੇ ਹੁੰਦੇ ਨੇ ਤਾਂ ਪਲੀਜ਼ ਲਾਈਕ, ਸ਼ੇਅਰ, ਨਿਊ ਹੋ ਤਾਂ ਸਬਸਕ੍ਰਾਈਬ ਵੀ ਕਰ ਲੈਣਾ ਚੈਨਲ ਨੂੰ, ਹਨਾ। ਤੇ ਹੋਰ ਕੀ ਜੋ ਤੁਸੀਂ, ਚਲੋ ਜੀ, ਚੱਲਦੇ ਆਪਾਂ ਹੁਣ ਕਿਚਨ ਚ, ਲਾਉਣੇ ਆਪਾਂ ਦਾਲ ਨੂੰ ਤੜਕਾ। ਪਹਿਲਾਂ ਲਾਈਟ ਲਾ ਦਈਏ ਤੇ ਆਪਣਾ ਹਥਿਆਰ ਵੀ ਚੱਕ ਲਈਏ। ਹਜੇ ਕਣਕ ਵੀ ਇਕੱਠੀ ਕਰਨੀ ਹੈ। ਆਹ ਦੇਖੋ। ਲਓ ਜੀ, ਦਾਲ ਨੂੰ ਲਾ ਲਈ ਆਪਾਂ ਤੜਕਾ ਤੇ ਆਟਾ ਵੀ ਗੁੰਨਣਾ ਹਜੇ। ਤੜਕਾ ਵਗੈਰਾ ਸੀ ਜਿਹੜਾ ਪਿਆਜ਼ ਦਾ, ਉਹ ਆਪਾਂ ਕੱਟ ਲਿਆ। ਦੇਖੋ ਜੀ, ਪਿਆਜ਼ ਕੱਟ ਲਏ ਤੇ ਇੱਧਰ ਦਾਲ ਨੂੰ ਇੱਕ ਸੀਟੀ ਆਪਾਂ ਪੂਰੀ ਵੀ ਨਹੀਂ ਲਵਾਈ ਕਿਉਂਕਿ ਭਿਉਂ ਕੇ ਰੱਖਤੀ ਸੀ ਨਾ, ਇੱਕ ਸੀਟੀ ਪੂਰੀ ਵੀ ਨਹੀਂ ਲਵਾਈ। ਦੇਖੋ, ਬਹੁਤ ਸੋਹਣੀ ਜਿਹੜੀ ਰਲ ਗਈ ਦਾਲ। ਲਓ ਜੀ, ਲਾ ਲਈਏ ਆਪਾਂ ਤੜਕਾ। ਲਓ ਜੀ, ਲਾ ਲੈਂਦੇ ਆਪਾਂ ਤੜਕਾ ਮੂੰਗੀ ਦੀ ਦਾਲ ਨੂੰ ਤੇ ਕੜਾਹੀ ਗਰਮ ਹੋ ਚੁੱਕੀ ਹੈਗੀ। ਇਹਦੇ ਵਿੱਚ ਪਾਉਂਗੀ ਤੇਲ ਸਰੋਂ ਦਾ। ਹਮੇਸ਼ਾ ਹੀ ਸਰੋਂ ਦੇ ਤੇਲ ਦਾ ਹੀ ਤੜਕਾ ਲਾਉਣੇ, ਚਾਹੇ ਸਬਜ਼ੀ ਹੈ, ਚਾਹੇ ਰਾਈਸ ਨੇ, ਚਾਹੇ ਸਾਗ ਆ, ਚਾਹੇ ਮੂੰਗੀ ਦੀ ਦਾਲ ਆ, ਹਨਾ। ਤੇ ਤੜਕਾ ਮੈਂ ਤੇਲ ਦਾ ਹੀ ਲਾਉਣੀ ਹੁੰਦੀ ਹਾਂ ਜੀ। ਲਓ ਜੀ, ਤੇਲ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਜੀਰਾ। ਜੀਰਾ ਚਟਕਣ ਤੋਂ ਬਾਅਦ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਲਸਣ ਦਾ ਪੇਸਟ ਬਣਾ ਕੇ ਰੱਖਿਆ ਜਿਹੜਾ, ਉਹ ਪਾਵਾਂਗੇ। ਲਸਣ ਦਾ ਮੈਂ ਪੇਸਟ ਬਣਾ ਲਿਆ ਸੀਗਾ ਕਿਉਂਕਿ ਸਬਜ਼ੀਆਂ ਦੇ ਵਿੱਚ ਜ਼ਿਆਦਾਤਰ ਜਿਹੜਾ ਲਸਣ ਦਾ ਪੇਸਟ ਹੁੰਦਾ, ਉਹਦਾ ਟੇਸਟ ਅਲੱਗ ਹੀ ਆਉਂਦਾ ਮੇਰੇ ਹਿਸਾਬ ਦੇ ਨਾਲ। ਜੇ ਆਪਾਂ ਲਸਣ ਦਾ ਪੇਸਟ ਜਾਂ ਇਹਨੂੰ ਕੁੱਟ ਕੇ ਕੁੰਡੇ ਦੇ ਵਿੱਚ, ਹਨਾ, ਜਿਵੇਂ ਕਿ ਮੈਂ ਉਖਲੀ ਦੇ ਵਿੱਚ ਕੁੱਟ ਲੈਂਦੀ ਹਾਂ, ਉਹ ਸਭ ਤੋਂ ਵਧੀਆ ਰਹਿੰਦਾ ਗਾ। ਲਓ ਜੀ, ਇੱਥੇ ਆਪਾਂ ਜੀਰਾ ਚਟਕਣ ਤੋਂ ਬਾਅਦ ਇਹਦੇ ਵਿੱਚ ਐਡ ਕਰਤਾ ਲਸਣ ਦਾ ਪੇਸਟ, ਇੱਕ ਚਮਚ ਦੇ ਕਰੀਬ ਸੀਗਾ, ਥੋੜ੍ਹਾ ਬਹੁਤਾ ਹੀ ਜ਼ਿਆਦਾ ਹੋਊਗਾ। ਤੇ ਉਸ ਤੋਂ ਬਾਅਦ ਇਹ ਹੋ ਗਿਆ ਸੀ ਥੋੜ੍ਹਾ ਜਿਹਾ ਜ਼ਿਆਦਾ, ਆਪਾਂ ਇਹਨੂੰ ਸੇਕ ਨਹੀਂ ਲਵਾਇਆ ਸੀਗਾ, ਸਿਰਫ ਆਪਾਂ ਇਹਨੂੰ 10-20 ਮਿੰਟ, ਸੌਰੀ, ਸੈਕਿੰਡ ਦਾ ਜਿਹੜਾ ਸੇਕ ਲਵਾਇਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਰ ਦਿੰਦੇ ਹਾਂ ਪਿਆਜ਼ ਐਡ। ਪਿਆਜ਼ ਜਦੋਂ ਗੋਲਡਨ ਬਰਾਊਨ ਹੋ ਗਏ ਤਾਂ ਆਪਾਂ ਹੈ ਨਾ ਉਹਦੇ ਵਿੱਚ ਟਮਾਟਰ ਐਡ ਕਰਾਂਗੇ। ਜਿਹੜੇ ਕੋਈ ਹੋਰ ਮਸਾਲੇ ਕਰਨੇ ਹੁੰਦੇ ਨੇ ਤੁਸੀਂ ਉਹ ਐਡ ਕਰ ਸਕਦੇ ਹੋ, ਪਰ ਮੈਂ ਮੂੰਗੀ ਦੀ ਦਾਲ ਦੇ ਵਿੱਚ ਹੀ ਜਿਹੜੇ ਮਸਾਲੇ ਪਾ ਦੇਣੇ, ਜਿਵੇਂ ਕਿ ਨਮਕ, ਮਿਰਚ, ਹਲਦੀ ਹੋ ਗਈ। ਉਸ ਤੋਂ ਬਾਅਦ ਸਿਰਫ ਆਪਣਾ ਪਿਆਜ਼ ਅਤੇ ਜਿਹੜਾ ਲਸਣ ਜਾਂ ਆਪਣਾ ਹਰੀ ਮਿਰਚ, ਹਰੀ ਮਿਰਚ ਮੇਰੇ ਕੋਲ ਅੱਜ ਹੈ ਨਹੀਂ ਸੀ। ਉਸ ਤੋਂ ਬਾਅਦ ਆਪਾਂ ਟਮਾਟਰ ਐਡ ਕਰਤੇ, ਇਹੀ ਬਸ, ਇਹਦੇ ਵਿੱਚ ਹੋਰ ਕੁਛ ਨਹੀਂ ਐਡ ਕਰਦੀ ਜੀ। ਧਨੀਆ ਹੋਊਗਾ ਤਾਂ ਕਰ ਦਿੰਦੀ ਐਡ, ਨਹੀਂ ਹੁਣ ਅੱਜ ਕੱਲ੍ਹ ਤਾਂ ਦੇਖੋ ਆ ਨਹੀਂ ਰਿਹਾ ਜੀ ਧਨੀਆ, ਤਾਂ ਕਰਕੇ ਸ਼ਹਿਰ ਤਾਂ ਆਉਂਦਾ ਪਰ ਪਿੰਡਾਂ ਦੇ ਵਿੱਚ ਨਹੀਂ ਆਉਂਦਾ ਹੈਗਾ ਨਾ। ਲਓ ਜੀ, ਤੜਕਾ ਆਪਣਾ ਹੋ ਗਿਆ ਸੀਗਾ ਤਿਆਰ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮੂੰਗੀ ਦੀ ਦਾਲ ਆ ਜਿਹੜੀ ਇਹ ਮਿਕਸ ਕਰਤੀ ਹੈ ਨਾ। ਇਹਨੂੰ ਆਪਾਂ ਇੱਕ ਉਬਾਲ ਦੇ ਲਾਂਗੇ। ਜਿਹੜਾ ਕੁੱਕਰ ਸੀ ਉਹ ਧੋ ਕੇ ਜੋ ਵੀ ਉਹਦੇ ਵਿੱਚ ਦਾਲ ਲੱਗੀ ਹੋ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਆਪਾਂ ਉਹ ਮਿਕਸ ਕਰ ਦਾਂਗੇ। ਬਾਕੀ ਹੋਰ ਇਹਦੇ ਵਿੱਚ ਪਾਣੀ ਨਹੀਂ ਸੀ ਐਡ ਕੀਤਾ ਮੈਂ। ਬਸ ਇਹਨੂੰ ਆਪਾਂ ਇੱਕ ਉਬਾਲ ਦੇ ਦੇਵਾਂਗੇ ਤੇ ਉਸ ਤੋਂ ਬਾਅਦ ਆਪਣੀ ਦਾਲ ਆ ਜਿਹੜੀ ਬਣ ਕੇ ਤਿਆਰ ਆ। ਬਸ ਫੁਲਕੇ ਫੁਲਕੇ ਰਹਿ ਗਏ ਬਣਾਉਣੇ ਤੇ ਸਿੰਪਲ ਜਿਹਾ ਹੀ ਹੈ ਜੀ ਖਾਣਾ। ਅੱਜ ਸਾਰਾ ਦਿਨ ਦਾ ਹਲਕਾ ਫੁਲਕਾ ਹੀ ਖਾਣਾ ਲਗਭਗ ਚੱਲ ਰਿਹਾ। ਸਵੇਰ ਟਾਈਮ ਵੀ ਖਿਚੜੀ ਟਾਈਪ ਦੇ ਚੌਲ ਬਣਾ ਲਏ ਸੀ, ਦੁਪਹਿਰ ਦੇ ਟਾਈਮ ਸੈਂਡਵਿਚ ਹੋ ਗਏ ਤੇ ਸ਼ਾਮ ਨੂੰ ਵੀ ਫਿਰ ਆਪਾਂ ਦਾਲ ਹੀ ਬਣਾ ਲਈ ਸੀਗੀ, ਹਲਕੀ ਜਿਹੀ ਹੈ ਨਾ, ਪਤਲੀ ਜਿਹੀ ਦਾਲ ਬਣਾ ਲਈ ਸੀਗੀ। ਬਾਕੀ ਦਹੀਂ ਵਗੈਰਾ ਹੋ ਜਾਂਦਾ, ਸੈਲਡ ਵਗੈਰਾ, ਇਸ ਤਰ੍ਹਾਂ ਬਸ ਜਿਹੜਾ ਹਲਕਾ ਫੁਲਕਾ ਹੀ ਖਾਣਾ ਚੱਲਦਾ। ਪਹਿਲਾਂ ਦੀ ਤਰ੍ਹਾਂ ਹੈਵੀ ਖਾਣਾ ਬਹੁਤ ਘੱਟ ਬਣਾਉਂਦੀ ਹਾਂ ਮੈਂ। ਇੱਧਰ ਆਟਾ ਵੀ ਗੁੰਨ ਕੇ ਰੱਖਤਾ ਦੇਖੋ। ਬਸ ਹੁਣ ਥੋੜ੍ਹੀ ਦੇਰ ਬਾਅਦ ਫੁਲਕੇ ਬਣਾ ਦੂੰਗੀ, ਬਰਤਨ ਵਗੈਰਾ ਪਹਿਲਾਂ ਲਾ ਦੂੰਗੀ, ਚਿਣ ਦੂੰਗੀ ਹੈ ਨਾ। ਉਸ ਤੋਂ ਬਾਅਦ ਲਓ ਜੀ, ਖਾਣਾ ਹੋ ਗਿਆ ਸੀ ਤਿਆਰ। ਜਿਹੜੇ ਆਪਾਂ ਸਵੇਰ ਟਾਈਮ ਰਾਈਸ ਜਿਹੜੇ ਖਿਚੜੀ ਟਾਈਪ ਜਿਵੇਂ ਬਣਾਏ ਸੀ ਨਾ, ਅੱਜ ਮੈਂ ਪਲੇਟਿੰਗ, ਪਹਿਲਾਂ ਮੈਂ ਜਿੰਨੇ ਵੀ ਮੇਰੇ ਬਲੌਗ ਪਿਛਲੇ ਦੇਖਿਓ ਤੁਸੀਂ, ਹਰ ਬਲੌਗ ਦੇ ਵਿੱਚ ਮੈਂ ਪਲੇਟਿੰਗ ਕਰਦੀ ਹੁੰਦੀ ਸੀ, ਪਲੇਟ ਨੂੰ ਸਜਾਉਂਦੀ ਹੁੰਦੀ ਸੀ ਇਸ ਤਰ੍ਹਾਂ ਹੈ ਨਾ। ਦੇਖਿਓ ਤੁਸੀਂ ਮੇਰੇ ਪਿਛਲੇ ਬਲੌਗ। ਪਰ ਹੁਣ ਮੈਨੂੰ ਫੇਰ ਸ਼ੌਂਕ ਜਾਗਿਆ ਹੋਇਆ ਕਈ ਦਿਨਾਂ ਤੋਂ। ਜਿਹੜੇ ਮਤਲਬ ਕਿ ਬਚੇ ਸੀ ਚੌਲ, ਉਸ ਤਰ੍ਹਾਂ ਪਲੇਟਿੰਗ ਕਰ ਲਈ ਸੀ। ਇੱਥੇ ਹੈਗਾ ਦੇਖੋ ਸਵੇਰ ਦਾ ਦਿਨ, ਓ ਸੌਰੀ, ਨੈਕਸਟ ਮਾਰਨਿੰਗ ਦਾ ਦਿਨ ਜੀ। ਤੇ ਗੁੱਡ ਮਾਰਨਿੰਗ ਸਾਰਿਆਂ ਨੂੰ। ਦੇਖੋ ਇੱਥੇ ਚਿੜੀਆਂ ਦੀ ਹੋ ਗਈ ਚਹਿਲ ਪਹਿਲ ਜਿਹੜੀ, ਇਹਨਾਂ ਦੇ ਬੱਚੇ ਹੁਣ ਉੱਡਣ ਲੱਗ ਗਏ ਜੀ, ਇਹ ਤਾਂ ਕਰਕੇ ਇੰਨਾ ਰੌਲਾ ਪਾ ਰਹੀਆਂ ਨੇਗੀਆਂ। ਕੱਲ੍ਹ ਮੈਨੂੰ ਇਹ ਸੀ ਵੀ ਬਿੱਲੀ ਆਈ ਹੈ, ਵੀ ਬਿੱਲੀ ਕਰਕੇ ਰੌਲਾ ਪਾਉਂਦੀਆਂ ਨੇ, ਕਿਉਂਕਿ ਇਹ ਵੀ ਟੈਨਸ਼ਨ ਸੀ ਵੀ ਬਿੱਲੀ ਇਹਨਾਂ ਦੇ ਬੱਚੇ ਹੀ ਨਾ ਖਾ ਜਾਵੇ। ਪਰ ਨਹੀਂ ਜੀ, ਇਹਨਾਂ ਦੇ ਬੱਚੇ ਹੁਣ ਉੱਡਣ ਲੱਗ ਗਏ, ਉਡਾਰ ਹੋ ਗਈ, ਹੁਣ ਉਡਾਰੀਆਂ ਮਾਰਨ ਲੱਗ ਗਏ। ਤੇ ਇੱਥੇ ਦੇਖੋ ਨੀਚੇ ਆ ਕੇ ਬੈਠ ਜੂਗਾ ਬੱਚਾ, ਪਰ ਉਹ ਕਿੰਨਾ ਰੌਲਾ ਪਾਉਣਗੇ। ਅੱਜ ਤਾਂ ਉਹ ਸਾਡੇ ਸਿਰ ਦੇ ਵਿੱਚ ਠੁੰਗਾ ਵੀ ਮਾਰਦੇ ਨੇ, ਹਾਲਾਂਕਿ ਸਾਡੇ ਸਿਰ ਦੇ ਵਿੱਚ ਹਜੇ ਤੱਕ ਕੋਈ ਠੁੰਗ ਵੱਜੀ ਨਹੀਂ, ਪਰ ਅਟੈਕ ਪੂਰਾ ਕਰ ਰਹੀਆਂ ਨੇ। ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਅਟੈਕ ਕਰ ਰਹੀਆਂ ਨੇ। ਆਹ ਦੇਖੋ, ਐਡਾ ਹੋ ਗਿਆ ਇਹਦਾ ਬੱਚਾ, ਇੱਕੇ ਦੇਖਿਆ ਮੈਂ, ਦੂਸਰਾ ਮੈਨੂੰ ਨਹੀਂ ਪਤਾ ਵੀ ਇੱਕ ਆ ਜਾਂ ਦੋ ਆ, ਹੈ ਨਾ। ਸ਼ਾਇਦ ਦੋ ਹੀ ਹੋਣਗੇ, ਦੋ ਤਾਂ ਹੁੰਦੇ ਹੀ ਹੁੰਦੇ ਨੇ ਪੱਕੇ, ਹੈ ਨਾ। ਤੇ ਦੇਖੋ, ਆਹ ਦੇਖੋ ਕਿੱਡਾ ਹੋ ਗਿਆ ਹੈ ਨਾ ਇਹ। ਹੁਣ ਬਿਲਕੁਲ ਉਡਾਰੀ ਹੀ ਮਾਰਨ ਲੱਗ ਗਏ ਨੇ। 2-4 ਦਿਨਾਂ ਦੇ ਵਿੱਚ ਵਧੀਆ ਉੱਡਣ ਲੱਗ ਜਾਣਾ। ਚਲੋ ਵਧੀਆ ਹੈ ਨਾ, ਮੈਨੂੰ ਖਤਰਾ ਸੀ ਵੀ ਕਿਤੇ ਬਿੱਲੀ ਨਾ ਇਹਨਾਂ ਨੂੰ ਖਾ ਜੇ, ਪਰ ਚਲੋ ਕੋਈ ਨਾ, ਪਰਮਾਤਮਾ ਆਪੇ ਸਭ ਦੇ ਅੰਗ ਸੰਗ ਹੁੰਦੇ ਨੇ, ਹੈ ਨਾ।
ਤੇ ਲਓ ਜੀ, ਇੱਥੇ ਇਹ ਬੈਠਾ ਸੀ, ਪਰ ਚਿੜੀ ਵੀ ਪੂਰਾ ਰੌਲਾ ਪਾ ਰਹੀ ਸੀ। ਇੱਕ ਨਹੀਂ ਜੀ, ਤਿੰਨ ਚਿੜੀਆਂ ਨੇਗੀਆਂ। ਦੋ ਤਾਂ ਹੈਗੇ ਨਿੱਕੇ ਇਹਨਾਂ ਦੇ ਮੰਮੀ ਡੈਡੀ ਨੇ ਜਿਹੜੇ, ਤੇ ਤੀਸਰੀ ਪਤਾ ਨਹੀਂ ਕਿਵੇਂ ਜੀ, ਉਹ ਵੀ ਪੂਰਾ ਮਤਲਬ ਤਿੰਨ ਦਾ ਉਹ ਇਹਨਾਂ ਦਾ ਜੋਟਾ ਕਹਿੰਦੇ ਹੁੰਦੇ ਨੇ, ਜੋੜਾ ਕਿ ਜੋਟਾ ਹੈ ਨਾ, ਤਿੰਨ ਦਾ ਹੈਗਾ ਤੇ ਪੂਰਾ ਜ਼ਿਆਦਾ।
ਲਓ ਜੀ, ਕਵਰ ਕੁਵਰ ਤਾਂ ਆਪਾਂ ਸਿਉਂ ਤੇ ਉਸ ਤੋਂ ਬਾਅਦ ਵਿਹਲੇ ਹੁਣ ਚਾਹ ਪਾਣੀ ਪੀ ਲਿਆ ਸੀਗਾ। ਤੇ ਹੁਣ ਆਪਾਂ ਬਣਾਉਣੇ ਅੱਜ ਜਿਹੜੀ ਸਾਂਝਾਂ ਵਾਸਤੇ ਕਰੀਮ ਆ ਬਣਾਉਣੀ ਹੁੰਦੀ ਆ ਨਾ ਮੈਂ ਰਾਤ ਨੂੰ ਨਾਈਟ ਕਰੀਮ, ਉਹ ਬਣਾਉਣੇ ਆਪਾਂ ਚੌਲਾਂ ਵਾਲੀ। ਤੇ ਜਿਹੜੀ ਇੱਕ ਹੋਰ ਨਾਈਟ ਕਰੀਮ ਆ ਉਹ ਵੀ ਬਣਾਵਾਂਗੇ। ਇੱਕ ਭੈਣ ਦਾ ਕਮੈਂਟ ਆਇਆ ਸੀਗਾ, ਉਹ ਸੀਗੇ, ਉਹਨਾਂ ਨੇ ਕਿਹਾ ਸੀ ਸ਼ਾਇਦ ਰਾਜਸਥਾਨ ਤੋਂ, ਪਤਾ ਨਹੀਂ ਕਿੱਥੋਂ ਕਿਹਾ ਸੀ ਉਹਨਾਂ ਨੇ, ਮੈਨੂੰ ਭੁੱਲ ਗਈ। ਤੇ ਉਹ ਭੈਣ ਨੇ ਕਿਹਾ ਸੀ ਵੀ ਨਾਈਟ ਕਰੀਮ ਬਣਾਉਣੀ ਦੱਸਿਓ ਹਨਾ। ਚਲੋ ਜੀ, ਆਪਾਂ ਬਣਾਉਣੇ ਆ ਹੁਣ ਨਾਈਟ ਕਰੀਮ ਚੌਲਾਂ ਵਾਲੀ, ਜਿਹੜੀ ਕਿ ਮੈਂ ਪਹਿਲਾਂ ਵੀ ਟਰਾਈ ਕਰਦੀ ਹੈਗੀ ਤੇ ਅੱਜ ਆਪਾਂ ਦੁਬਾਰਾ ਬਣਾਉਣੇ ਹੈਗੇ। ਚੱਲਦੇ ਆਪਾਂ ਕਿਚਨ 'ਚ। ਉਹਦੇ ਲਈ ਆਪਾਂ ਪਹਿਲਾਂ ਚੌਲ ਨੇ ਜਿਹੜੇ ਭਿਉਂ ਰੱਖੇ ਨੇ ਤੇ ਹੁਣ ਆਪਾਂ ਬਣਾ ਦਿੰਨੇ ਆ। ਲਓ ਜੀ, ਪਹਿਲਾਂ ਤਾਂ ਇੱਥੇ ਬਣਾ ਲੈਂਦੇ ਹਾਂ ਚਾਹ ਸਨੀ ਤੇ ਪਿੰਦਰ ਲਈ, ਤੇ ਮੈਂ ਵੀ ਲਊਂਗੀ ਇੱਕ ਦੋ ਘੁੱਟਾਂ ਵਿੱਚੋਂ। ਤੇ ਇੱਥੇ ਚਾਹ ਤੇ ਆਪਾਂ ਹੁਣ ਤੁਹਾਨੂੰ ਦਿਖਾ ਦਿੰਦੇ ਇੱਧਰ ਆਪਾਂ ਚੌਲ ਭਿਉਂਤੇ ਨੂੰ ਹੋ ਗਿਆ ਅੱਧਾ ਪੌਣਾ ਘੰਟਾ ਇਹਨਾਂ ਨੂੰ ਹੋ ਗਿਆ। ਆਹ ਦੇਖੋ, ਟੁੱਟਦੇ ਨੇ ਇਸ ਤਰ੍ਹਾਂ। ਇਹ 4 ਚਮਚ ਚੌਲਾਂ ਦੇ ਨੇਗੇ। ਤੇ ਅੱਗੇ ਆਪਾਂ ਇਹਦਾ ਕੀ ਪ੍ਰੋਸੈਸ ਕਰਨਾ ਉਹ ਤੁਹਾਨੂੰ ਮੈਂ ਦੱਸਦੀ ਹਾਂ। ਪਹਿਲਾਂ ਆਪਾਂ ਚਾਹ ਪਾ ਕੇ ਦੇ ਦਈਏ। ਫਿਲਹਾਲ 10-15 ਮਿੰਟ ਲਈ ਹੋਰ ਢੱਕ ਦਿੰਨੇ ਇਹਨਾਂ ਨੂੰ, ਤਕਰੀਬਨ ਘੰਟੇ ਲਈ ਹੋ ਜਾਣਗੇ ਹਨਾ। ਲਓ ਜੀ, ਗੈਸ ਆਪਾਂ ਕਰ ਦਿੰਨੇ ਆ ਬੰਦ। ਚਾਹ ਜਿਹੜੀ ਕਾਫੀ ਕੜ ਕੇ ਲਾਲ ਹੋ ਚੁੱਕੀ ਆ। ਲਓ ਜੀ, ਆਪਾਂ ਹੁਣ ਸ਼ੁਰੂ ਕਰਦੇ ਨਾਈਟ ਕਰੀਮ ਬਣਾਉਣੀ। ਤੇ ਜਿਹੜੇ 4 ਚਮਚ ਚੌਲ ਸੀਗੇ, ਇਹ ਆਪਾਂ ਚੰਗੀ ਤਰ੍ਹਾਂ ਦੇਖੋ ਇਸ ਤਰ੍ਹਾਂ ਸਾਫ਼ ਕਰ ਲਏ, ਤਿੰਨ ਚਾਰ ਵਾਰ ਆਪਾਂ ਧੋ ਲਏ ਨੇਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ 1.5 ਗਲਾਸ ਜਿਹੜਾ ਪਾਣੀ ਦਾ ਐਡ ਕਰਾਂਗੇ। 1.5 ਗਲਾਸ ਜ਼ਰੂਰੀ ਹੈ ਜੀ ਐਡ ਕਰਨਾ ਪਾਣੀ ਦਾ। ਸਾਰਾ ਆਪਾਂ ਪਾਣੀ ਨਹੀਂ ਉਹ ਕਰਨਾ। ਚੌਲ ਜਿੱਦਾਂ ਆਪਾਂ ਖਾਣ ਵਾਸਤੇ ਬਣਾਉਣੇ ਆ, ਉਸ ਤਰ੍ਹਾਂ ਆਪਾਂ ਇਹਨਾਂ ਨੂੰ ਪਕਾਉਣਾ ਗਾ, ਇਹਨਾਂ ਨੂੰ ਰਝਾਉਣਾ ਜਾਣੀ ਕਿ। ਲਓ ਜੀ, ਗੈਸ ਕਰ ਦਿੰਦੇ ਆਪਾਂ ਔਨ। ਲਓ ਜੀ, ਇਸ ਤਰ੍ਹਾਂ ਰਿੱਝਣ ਦੋ ਚੌਲਾਂ ਨੂੰ ਚੰਗੀ ਤਰ੍ਹਾਂ। ਤੇ ਇਹਦੇ ਵਿੱਚ ਨਾਲ ਦੀ ਨਾਲ ਜਿਹੜੀ ਆਪਾਂ ਕੜਛੀ ਆ ਮਾਰਨੀ ਹੋਈ ਹੈਗੀ, ਤਾਂ ਜੋ ਇਹ ਥੱਲੇ ਨਾ ਲੱਗਣ ਹਨਾ। ਆਪਾਂ ਪ੍ਰੋਪਰ ਪਕਾਉਣੇ ਨੇਗੇ ਇਹ। ਪਾਣੀ ਇਹਦੇ ਵਿੱਚ ਜਿੰਨਾ ਜਦੋਂ ਅੱਧਾ ਗਲਾਸ ਰਹਿ ਜਾਵੇ ਤੇ ਚੌਲ ਆਪਣੇ ਬਿਲਕੁਲ ਜਿਹੜੇ ਪੱਕ ਜਾਣ, ਉਹ ਵੀ ਅੱਗੇ ਤੁਹਾਨੂੰ ਮੈਂ ਦੱਸੂ। ਪਾਣੀ ਦਾ ਅੱਧਾ ਗਲਾਸ ਜਿਹੜਾ ਇਹਦੇ ਵਿੱਚ ਹੋਣਾ ਜ਼ਰੂਰੀ ਆ। ਲਓ ਜੀ, ਆਪਾਂ ਨੂੰ ਇੰਨਾ ਕੁ ਪਾਣੀ ਇਹਦੇ ਵਿੱਚ ਰਹਿਣ ਦੇਵਾਂਗੇ। ਚੌਲ ਨੇ ਜਿਹੜੇ ਬਿਲਕੁਲ ਪੱਕ ਗਏ ਤੇ ਤੁਸੀਂ ਧਿਆਨ ਨਾਲ ਦੇਖ ਲਓ ਹੁਣ ਇੰਨਾ ਪਾਣੀ ਇਹਦੇ ਵਿੱਚ ਜਾਣੀ ਕਿ ਹੋਣਾ ਜ਼ਰੂਰੀ, ਅੱਧਾ ਗਲਾਸ। ਹੁਣ ਆਪਾਂ ਗੈਸ ਬੰਦ ਕਰ ਦਿੰਨੇ ਆ ਤੇ ਇਹਨੂੰ ਆਪਾਂ ਲਾ ਦਿੰਨੇ ਨੀਚੇ, ਕਿਉਂਕਿ ਇਹਨੂੰ ਆਪਾਂ ਹੁਣ ਥੋੜਾ ਜਿਹਾ ਠੰਡਾ ਵੀ ਹੋਣ ਦਵਾਂਗੇ, ਕਿਉਂਕਿ ਬਹੁਤ ਜ਼ਿਆਦਾ ਗਰਮ ਆ ਇਹ ਹਨਾ। ਥੋੜਾ ਜਿਹਾ ਆਪਾਂ ਇਹਨੂੰ ਠੰਡਾ ਕਰ ਲਵਾਂਗੇ।
ਤੇ ਉਸ ਤੋਂ ਬਾਅਦ ਆਪਾਂ ਇਹਨੂੰ ਮਿਕਸੀ 'ਚ ਗ੍ਰਾਈਂਡ ਕਰ ਲਵਾਂਗੇ। ਦੇਖੋ, ਇੰਨਾ ਪਾਣੀ ਇਹਦੇ ਵਿੱਚ ਹੋਣਾ ਜ਼ਰੂਰੀ ਹੈ ਜੀ। ਹੁਣ ਤੁਸੀਂ ਧਿਆਨ ਨਾਲ ਦੇਖ ਲਓ। ਤੁਸੀਂ ਨਾ ਇਹਦੇ ਵਿੱਚ 2 ਗਲਾਸ ਪਾਣੀ ਦੇ ਐਡ ਕਰਿਓ, ਜਦੋਂ ਤੁਸੀਂ ਰਝਾਉਣੇ ਨੇ 2 ਗਲਾਸ ਪਾਣੀ ਦੇ ਐਡ ਕਰਿਓ, ਕਿਉਂਕਿ ਬਿਗਨਰ ਦੇ ਲਈ ਥੋੜਾ ਜਿਹਾ ਔਖਾ ਹੈਗਾ, ਪਰ 2 ਗਲਾਸ ਐਡ ਕਰ ਲਿਓ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਠੰਡਾ ਕਰਦੇ ਹਾਂ। ਉਸ ਤੋਂ ਬਾਅਦ ਆਪਾਂ ਇਹਦਾ ਫਿਰ ਅੱਗੇ ਪੇਸਟ ਬਣਾ ਲਵਾਂਗੇ ਗ੍ਰਾਈਂਡ ਕਰਕੇ। ਰਾਈਸ ਆਪਣੇ ਨੇ ਜਿਹੜੇ ਉਬਾਲੇ ਹੋਏ ਉਹ ਠੰਡੇ ਹੋ ਗਏ, ਕੁਛ ਇਸ ਤਰ੍ਹਾਂ ਹੋ ਗਏ, ਕਿਉਂਕਿ ਥੋੜੇ ਜਿਹੇ ਹੋਰ ਵੀ ਗਾੜੇ ਹੋ ਗਏ। ਇੱਧਰ ਆਪਾਂ ਮਿਕਸੀ ਸੀ ਜਿਹੜੀ ਇਹ ਚੰਗੀ ਤਰ੍ਹਾਂ ਸਾਫ਼ ਕਰ ਲਈ, ਕਿਉਂਕਿ ਕਈ ਵਾਰ ਆਪਾਂ ਮਸਾਲਾ ਵਗੈਰਾ ਬਣਾ ਲੈਂਦੇ, ਤਾਂ ਕਰਕੇ ਆਪਾਂ ਸਾਫ਼ ਕਰ ਲਈ। ਹੁਣ ਆਪਾਂ ਇਹਦੇ ਵਿੱਚ ਜਿਹੜੇ ਰਾਈਸ ਨੇ ਉਹ ਗ੍ਰਾਈਂਡ ਕਰ ਲੈਂਦੇ ਹਾਂ। ਲਓ ਜੀ, ਥੋੜੇ ਥੋੜੇ ਪਾ ਕੇ ਆਪਾਂ ਇਹਦੇ ਵਿੱਚ ਜਿਹੜੇ ਗ੍ਰਾਈਂਡ ਕਰ ਲੈਂਦੇ ਹਾਂ। ਸਿੱਧੇ ਹੱਥ ਨਾਲ ਕੈਮਰਾ ਫੜ ਕੇ। ਲਓ ਜੀ, ਇੱਕ ਦੇਖੋ, ਬਿਲਕੁਲ ਇਹ ਬਰੀਕ ਹੋ ਗਿਆ, ਫਾਈਨ ਜਿਹੜਾ ਪੇਸਟ ਇਹਦਾ ਬਣ ਗਿਆ। ਹੁਣ ਆਪਾਂ ਇਹਨੂੰ ਕੀ ਕਰਨਾ, ਹੁਣ ਆਪਾਂ ਇਸ ਤਰ੍ਹਾਂ ਦੀ ਲੈਣੀ ਆ ਚਾਹ ਪੋਨੀ ਪਲਾਸਟਿਕ ਵਾਲੀ, ਜੋ ਕਿ ਬਰੀਕ ਹੁੰਦੀ ਆ, ਇਸ ਤਰ੍ਹਾਂ ਦੀ। ਇਸ ਤਰ੍ਹਾਂ ਆਪਾਂ ਇਹਨੂੰ, ਮੈਂ ਕੈਮਰਾ ਸੈੱਟ ਕਰ ਆ ਦੇਖੋ, ਇਸ ਤਰ੍ਹਾਂ ਜਿਹੜੀ ਕਰੀਮ ਹੋਊਗੀ ਨਿਕਲ ਜੂ, ਜਿਹੜਾ ਵੇਸਟਿੰਗ ਹੋਊ ਉੱਪਰ ਰਹਿ ਜੂਗਾ ਇਸ ਤਰ੍ਹਾਂ, ਹਨਾ। ਮੈਂ ਤੁਹਾਨੂੰ ਇੱਕ ਵਾਰ ਦਿਖਾ ਵੀ ਦਿੰਦੀ ਆ। ਦੇਖੋ, ਆ ਦੇਖੋ, ਬਿਲਕੁਲ ਜਿਹੜੀ ਕਰੀਮ ਫਾਰਮ ਦੇ ਵਿੱਚ ਹੋ ਗਈ ਇਹ। ਆ ਦੇਖੋ, ਬਿਲਕੁਲ ਵੀ ਕੋਈ ਇਹਦੇ ਵਿੱਚ ਰਾਈਸ ਨਹੀਂ ਰੜਕਦਾ ਹੈਗਾ। ਦੇਖੋ, ਚਲੋ ਜਿਸ ਤਰ੍ਹਾਂ ਆਪਾਂ ਸਾਰੀ ਕਰੀਮ ਆ ਜਿਹੜੀ ਛਾਣ ਲੈਂਦੇ ਹਾਂ। ਲਓ ਜੀ, ਕਰੀਮ ਆਪਣੀ ਬਣ ਕੇ ਤਿਆਰ ਆ। ਦੇਖੋ, ਬਿਲਕੁਲ ਸਮੂਥ ਪੇਸਟ ਜਿਹੜਾ ਬਣ ਚੁੱਕਿਆ। ਹੁਣ ਆਪਾਂ ਅਗਲਾ ਇਹਦੇ ਵਿੱਚ ਨੈਕਸਟ ਪਾਉਣਾ 4 ਚਮਚ ਪਾ ਸਕਦੇ ਹੋ, 3 ਪਾ ਸਕਦੇ ਹੋ, ਜਿੰਨੇ ਪੈਂਦੇ ਨੇ ਤੁਸੀਂ। ਇਹਦੇ ਵਿੱਚ ਆਪਾਂ ਕਰਨਾ ਦੁੱਧ ਐਡ। ਲਓ ਜੀ, ਪਹਿਲਾਂ ਮੈਂ 3 ਚਮਚ ਕਰ ਲਏ ਐਡ। ਲਓ ਜੀ, ਲਾਸਟ ਬਚਦਾ ਆਪਾਂ 1 ਚਮਚ ਇਹਦੇ ਵਿੱਚ ਹੋਰ ਐਡ ਕਰਦੇ ਹਾਂ ਦੁੱਧ ਦਾ। ਟੋਟਲ 4 ਚਮਚ ਹੋ ਗਏ। ਇਸ ਨੂੰ ਆਪਾਂ ਕਰ ਲੈਂਦੇ ਹਾਂ ਮਿਕਸ। ਲਓ ਜੀ, ਨੈਕਸਟ ਆਪਾਂ ਇਹਦੇ ਵਿੱਚ ਕਰਾਂਗੇ 4 ਤੋਂ 5 ਜਿਹੜੇ ਈਵੀਓਨ ਦੇ ਵਿਟਾਮਿਨ ਈ ਦੇ ਕੈਪਸੂਲ। ਈਵੀਓਨ ਦੇ ਨੇ ਇਹ, 400 ਉਹਦੇ ਨੇਗੇ ਜੀ, ਅਸੀਂ 400। ਲਓ ਜੀ, ਪਹਿਲਾਂ ਆਪਾਂ ਫਟਾਫਟ ਇਹ ਐਡ ਕਰ ਦਿੰਦੇ ਹਾਂ।
ਲਓ ਜੀ, ਤਿੰਨ ਪੈ ਗਏ। ਲਓ ਜੀ, ਚੌਥਾ ਵੀ ਪੈ ਗਿਆ। ਲਓ ਜੀ, ਪੰਜਵਾਂ ਵੀ ਪੈ ਗਿਆ। ਪੰਜ ਆਪਾਂ ਐਡ ਕਰਤੇ ਚ ਕੈਪਸੂਲ ਵਿਟਾਮਿਨ ਈ ਦੇ, ਈਵੀਓਨ ਦੇ 400 ਦੇ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਇਹਦੇ ਵਿੱਚ ਤੁਸੀਂ ਨਾਰੀਅਲ ਦਾ ਤੇਲ ਵੀ ਪਾ ਸਕਦੇ ਹੋ, ਅਗਲਾ ਓਲੀਵ ਆਇਲ ਵੀ ਪਾ ਸਕਦੇ ਹੋ, ਜਾਂ ਕੋਈ ਹੋਰ ਆਇਲ ਵਰਜਨ ਹੈ ਤੁਹਾਡੇ ਕੋਲ, ਉਹ ਵੀ ਪਾ ਸਕਦੇ ਹੋ, ਹਨਾ। ਜੋ ਤੁਹਾਨੂੰ ਸੂਟ ਕਰਦਾ ਉਹ ਪਾ ਸਕਦੇ ਹੋ। ਲਓ ਜੀ, ਹੁਣ ਇਹਨੂੰ ਮਿਕਸ ਕਰ ਲਿਆ ਤੇ ਮੈਂ ਨੇੜੇ ਦਿਖਾਉਂ, ਕਰੀਮ ਬਣ ਕੇ ਬਿਲਕੁਲ ਜਿਹੜੀ ਦੇਖੋ ਤਿਆਰ ਆ। ਹੁਣ ਆਪਾਂ ਇਹਨੂੰ ਇਸੇ ਕੰਟੇਨਰ ਦੇ ਵਿੱਚ ਕੱਢ ਲੈਂਦੇ ਹਾਂ। ਲਓ ਜੀ, ਇੰਨੀ ਕੁ ਆਪਾਂ ਬਚਾ ਲਈ। ਇਹ ਤੁਹਾਨੂੰ ਮੈਂ ਲਾ ਕੇ ਦਿਖਾਉਂਗੀ। ਆਹ ਲਓ, ਇੱਦਾਂ ਆਪਾਂ ਭਰ ਲਈ, ਦੇਖੋ ਆਹ ਡੱਬੀ, ਆਹ ਦੇਖੋ। ਆਹ ਲਓ ਜੀ, ਆਪਾਂ ਕਰ ਲਈ ਕਰੀਮ ਤਿਆਰ ਤੇ ਹੁਣ ਆਪਾਂ ਤੁਹਾਨੂੰ ਲਾ ਕੇ ਦਿਖਾਉਣਾ। ਇੱਥੇ ਬਹੁਤ ਜ਼ਿਆਦਾ ਗਰਮੀ ਸੀ ਕਿਚਨ ਦੇ ਵਿੱਚ, ਪਰ ਆਪਾਂ ਫੇਸ ਸਾਫ਼ ਕਰ ਲਈਏ ਪਹਿਲਾਂ ਉਸ ਤੋਂ, ਫਿਰ ਤੁਹਾਨੂੰ ਲਾ ਕੇ ਦਿਖਾਉਂਦੇ ਹਾਂ। ਲਓ ਜੀ, ਪਹਿਲਾਂ ਤਾਂ ਆਪਾਂ ਇਹਨੂੰ ਰੱਖ ਦਿੰਦੇ ਹਾਂ ਫਰੀਜ਼ਰ ਦੇ ਵਿੱਚ, ਫਰੀਜ਼ਰ ਨਹੀਂ, ਫਰਿੱਜ ਦੇ ਵਿੱਚ। ਚਲੋ ਠੀਕ ਹੈ ਜੀ, ਫਰਿੱਜ 'ਚ ਹੀ ਆਪਾਂ ਰੱਖਣੀ ਇਹ। ਲਓ ਜੀ, ਹੁਣ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਆਪਣੇ ਫੇਸ ਤੇ ਇਹ ਕਿੱਦਾਂ ਅਪਲਾਈ ਕਰਨੀ ਆ। ਇਸ ਤਰ੍ਹਾਂ ਫੇਸ ਨੂੰ ਪਹਿਲਾਂ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲੈਣਾ, ਜਾਣੀ ਕਿ ਫੇਸ ਧੋ ਲੈਣਾ। ਉਸ ਤੋਂ ਬਾਅਦ ਇਹਦੀ ਆਪਾਂ ਮਸਾਜ ਕਰਨੀ ਹੈ 15 ਕੁ ਮਿੰਟ। ਵੈਸੇ ਤਾਂ ਮੈਂ ਸਾਰੇ ਹੀ ਇਹ ਵੀਡੀਓ ਬਣਾ ਕੇ ਦੱਸਿਆ ਹੋਇਆ ਤੁਹਾਨੂੰ, ਪਰ ਚਲੋ ਅੱਜ ਵੀਡੀਓ ਆਪਾਂ ਦੁਬਾਰਾ ਬਣਾ ਦਿੰਦੇ ਹਾਂ। ਇਹਨੂੰ 15 ਮਿੰਟ ਆਪਾਂ ਇਸ ਤਰ੍ਹਾਂ ਮਸਾਜ ਕਰਨੀ ਹੈ। ਇਹ ਤੁਸੀਂ ਕਰਨਾ ਨਾਈਟ ਟਾਈਮ, ਸੌਣ ਟਾਈਮ, ਹੈ ਨਾ। ਪਹਿਲਾਂ ਮੈਂ ਇਹ ਵੀ ਦੱਸਿਆ ਸੀਗਾ ਕਿਸੇ ਵੀਡੀਓ ਦੇ ਵਿੱਚ ਵੀ ਚਲੋ ਨਹੀਂ ਟਾਈਮ ਭੈਣਾਂ ਨੂੰ ਤਾਂ ਈਵਨਿੰਗ ਟਾਈਮ ਵੀ ਕਰ ਸਕਦੇ ਹੋ ਤੁਸੀਂ, ਹੈ ਨਾ। ਤੇ ਉਸ ਤੋਂ ਬਾਅਦ ਇਹਨੂੰ 15 ਮਿੰਟ ਆਪਾਂ ਬਸ ਇਸ ਤਰ੍ਹਾਂ ਮਸਾਜ ਕਰਕੇ ਅੱਧਾ ਘੰਟਾ ਜਾਂ 40 ਮਿੰਟ ਆਪਾਂ ਇਸੇ ਤਰ੍ਹਾਂ ਆਪਣੇ ਫੇਸ 'ਤੇ ਰਹਿਣ ਦੇਵਾਂਗੇ। ਇਹਦੇ ਕਾਫੀ ਜ਼ਿਆਦਾ ਜਿਹੜੇ ਫਾਇਦੇ ਨੇ, ਸਕਿਨ ਗਲੋਇੰਗ ਬਣਾਉਂਦੀ ਹੈ ਇਹ, ਹੈ ਨਾ, ਜਿਹੜੀ ਕਰੀਮ ਹੈਗੀ, ਅਤੇ ਟਾਈਟ ਵੀ ਕਰਦੀ ਸਕਿਨ ਨੂੰ, ਜਿਵੇਂ ਕੋਈ ਏਅਰਲਾਈਨਸ, ਹੈ ਨਾ, ਜਾਂ ਮਤਲਬ ਕਿ
ਸਨ ਟੈਨ ਵਗੈਰਾ ਹੋ ਗਿਆ, ਹੈ ਨਾ। ਵੈਸੇ ਤਾਂ ਮੈਂ ਦੱਸਿਆ ਹੋਇਆ ਸਾਰਾ, ਹੈ ਨਾ। ਜਿਵੇਂ ਪਿਗਮੈਂਟੇਸ਼ਨ ਨੂੰ ਵੀ ਕਾਫੀ ਬਹੁਤ ਹੱਦ ਤੱਕ ਠੀਕ ਕਰਦੀ ਹੈ। ਜਿਹੜੀ ਸ਼ਾਈਨ ਤਾਂ ਇੰਨੀ ਕੁ ਜ਼ਿਆਦਾ ਆਉਂਦੀ ਹੈ, ਗਲੋ ਤਾਂ ਇਹਦੇ ਨਾਲ ਬਹੁਤ ਜ਼ਿਆਦਾ, ਹੈ ਨਾ, ਫੇਸ ਨੂੰ। ਤੁਸੀਂ ਜ਼ਰੂਰ ਟਰਾਈ ਕਰਿਓ। ਉਸ ਤੋਂ ਬਾਅਦ 40 ਮਿੰਟ ਰੱਖ ਲਿਓ ਮਸਾਜ ਕਰਕੇ, ਫਿਰ ਆਪਣਾ ਫੇਸ ਵਾਸ਼ ਕਰ ਲਿਓ ਜੀ ਚੰਗੇ ਵਧੀਆ ਤਾਜ਼ੇ ਪਾਣੀ ਦੇ ਨਾਲ, ਹੈ ਨਾ, ਫੇਸ ਵਾਸ਼ ਕਰ ਲਿਓ। ਉਸ ਤੋਂ ਬਾਅਦ ਤੁਸੀਂ ਦੇਖਿਓ ਰਿਜ਼ਲਟ ਖੁਦ ਵੀ ਕਿੰਨਾ ਕੁ ਤੁਹਾਨੂੰ ਫਰਕ ਪੈਂਦਾ। ਇਹਨੂੰ ਡੇਲੀ ਯੂਜ਼ ਕਰਨਾ ਜੀ, ਡੇਲੀ ਅਪਲਾਈ ਕਰਨਾ ਆਪਣੇ ਫੇਸ 'ਤੇ। ਇਸੇ ਤਰ੍ਹਾਂ ਹੀ ਆਪਣੇ ਲਈ ਕੱਢੋ ਅੱਧਾ ਘੰਟਾ ਜ਼ਰੂਰ, ਹੈ ਨਾ ਜੀ, ਕਿਉਂਕਿ ਕੰਮ ਕਾਰ ਤਾਂ ਦੇਖੋ ਖਤਮ ਹੁੰਦੇ ਹੀ ਨਹੀਂ ਹੈਗੇ। ਮੈਂ ਵੀ ਘੋਲ ਕਰ ਜਾਂਦੀ ਹਾਂ ਜੀ ਬਹੁਤ ਜ਼ਿਆਦਾ, ਮੈਂ ਘੋਲਣ ਗੀ ਆਪਣੇ ਪ੍ਰਤੀ ਤਾਂ ਮੈਂ ਖਾਸ ਕਰਕੇ ਬਹੁਤ ਜ਼ਿਆਦਾ ਘੋਲਣ ਗੀ, ਹੈ ਨਾ। ਦਵਾਈ ਵੀ ਦੇਖੋ ਮੇਰੇ ਤੋਂ ਦੁਬਾਰਾ ਆਪਣੇ ਫੇਸ ਦੀ ਲਿਆਂਦੀ ਨਹੀਂ ਗਈ, ਪਰ ਇਹ ਚੀਜ਼ ਵਰਤਣੀ ਆ, ਮੇਰੇ ਜਿਹੜੇ ਪਿਗਮੈਂਟੇਸ਼ਨ ਨੇ ਕਾਫੀ ਹੱਦ ਤੱਕ ਠੀਕ ਆ। ਥੋੜ੍ਹੇ ਬਹੁਤੇ ਰਹਿ ਗਏ, ਹਲਕੇ ਲਾਈਟ ਜਿਹੇ ਨੇਗੇ, ਪਰ ਉਹ ਵੀ ਆਪਾਂ ਠੀਕ ਕਰ ਲਵਾਂਗੇ, ਕੋਈ ਗੱਲ ਨਹੀਂ ਜੀ। ਹੁਣ ਆਪਾਂ ਮੈਡੀਸਨ ਦਾ ਖਹਿੜਾ ਛੱਡ ਕੇ ਹੁਣ ਆਪਾਂ ਇੱਦਾਂ ਹੀ ਘਰੇਲੂ ਜਿਹੜੇ ਨੁਸਖੇ ਨੇ ਉਹਨਾਂ ਨਾਲ ਹੀ ਆਪਣਾ ਫੇਸ ਆ ਜਿਹੜਾ ਠੀਕ ਕਰਾਂਗੇ ਬਹੁਤ ਜ਼ਿਆਦਾ। ਲਓ ਜੀ, 40 ਤੋਂ 45 ਮਿੰਟ ਰੱਖਣ ਤੋਂ ਬਾਅਦ, ਉਸ ਤੋਂ ਬਾਅਦ ਮੈਂ ਆਪਣਾ ਫੇਸ ਵਾਸ਼ ਆ ਜਿਹੜਾ ਕਰ ਲਿਆ, ਤਾਜ਼ੇ ਪਾਣੀ ਨਾਲ ਆਪਣਾ ਫੇਸ ਵਾਸ਼ ਕਰ ਲਿਆ ਤੇ ਰਿਜ਼ਲਟ ਤੁਸੀਂ ਦੇਖ ਸਕਦੇ ਹੋ। ਇਹਨੂੰ ਫੇਸੀਅਲ ਦੀ ਤਰ੍ਹਾਂ ਵੀ ਆਪਾਂ ਵਰਤ ਸਕਦੇ, ਨਾਈਟ ਕਰੀਮ ਦੀ ਤਰ੍ਹਾਂ ਵੀ ਵਰਤ ਸਕਦੇ ਹਾਂ, ਹੈ ਨਾ। ਜੇ ਤੁਸੀਂ ਕਹੋ ਵੀ ਅਸੀਂ ਫੇਸੀਅਲ ਦੀ ਤਰ੍ਹਾਂ ਫੇਸ਼ੀਅਲ ਕਰਨਾ, ਤਾਂ ਤੁਸੀਂ ਉੱਦਾਂ ਵੀ ਵਰਤ ਸਕਦੇ ਹੋ। ਮਸਾਜ ਕਰਕੇ ਉਸ ਤੋਂ ਬਾਅਦ 45 ਮਿੰਟ ਜਿਵੇਂ ਕਿ ਆਪਾਂ ਪੈਕ ਦੀ ਤਰ੍ਹਾਂ ਇਹਨੂੰ ਛੱਡ ਦਿੰਦੇ, ਜਿੱਦਾਂ ਆਪਾਂ ਕੋਈ ਪੈਕ ਲਗਾਉਣੇ ਉਸ ਤਰ੍ਹਾਂ ਵੀ। ਚਲੋ ਜੀ, ਅੱਜ ਦਾ ਵਲੋਗ ਇੰਨਾ ਕੁ ਸੀ। ਦੱਸਿਓ ਮੈਨੂੰ ਕਮੈਂਟ ਕਰਕੇ। Bye bye, take.